ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਹੌਲੀ ਜਿਹੀ ਉਮਰ ਦੀ ਆਪਣੀ ਕੁੜੀ ਡਰਦੀ ਡਰਦੀ ਕਦੀ ਚੋਰ ਅੱਖ ਨਾਲ ਕਾਊਂਟਰ 'ਤੇ ਲੱਗੀ ਗ੍ਰਾਹਕਾਂ ਦੀ ਲੰਬੀ ਲਾਈਨ ਦੇਖ ਲਿਆ ਕਰਦੀ ਤੇ ਕਦੀ ਚੀਜ਼ਾਂ ਸਕੈਨ ਕਰਦੀ ਦੇ ਹੱਥ ਕੰਬਣ ਜਿਹੇ ਲੱਗਦੇ। ਮੈਂ ਅਪਣੱਤ ਜਿਹੀ ਨਾਲ ਪੁੱਛ ਹੀ ਲਿਆ ਕਿ ਬੇਟਾ, ਨਵੀਂ ਲੱਗਦੀ ਏਂ। ਮੇਰੇ ਮੂੰਹੋਂ ਬੇਟਾ ਸੁਣ ਜਿੱਦਾਂ ਪਾਣੀ ਖੁਣੋਂ ਤੜਪ ਰਹੀ ਮੱਛੀ ਨੂੰ ਸਮੁੰਦਰ ਮਿਲ ਗਿਆ ਹੋਵੇ, ਆਖਣ ਲੱਗੀ, ਅੰਕਲ ਜੀ, ਅੱਜ ਹੀ ਨਵੀਂ ਨੌਕਰੀ ਸ਼ੁਰੂ ਕੀਤੀ ਏ ਤੇ ਇੱਕ ਆਈਟਮ ਦਾ ਨੰਬਰ ਨਹੀਂ ਲੱਭ ਰਿਹਾ। ਫੇਰ ਉਸਨੇ ਕੋਲ ਪਏ ਕਾਗਜ਼ ਤੋਂ ਨੰਬਰ ਲੱਭਣਾ ਸ਼ੁਰੂ ਕਰ ਦਿੱਤਾ। ਮੈਨੂੰ ਅਰਸਾ ਪਹਿਲਾਂ ਅੰਮ੍ਰਿਤਸਰ ਵਾਲੀ ਆਪਣੀ ਪਹਿਲੀ ਨੌਕਰੀ ਦਾ ਪਹਿਲਾ ਦਿਨ ਚੇਤੇ ਆ ਗਿਆ। ਨਵਾਂ ਹੋਟਲ, ਨਵੀਂ ਰਸੋਈ, ਟਾਹਲੀ 'ਤੇ ਪੈ ਗਏ ਤੜਕੇ ਦੇ ਛਿੱਟੇ, ਮਸ਼ੀਨ ਵਾਂਗ ਦੌੜਦੇ ਫਿਰਦੇ ਲੋਕ ਅਤੇ ਫੇਰ ਫਰਸ਼ ਤੋਂ ਤਿਲਕ ਕੇ ਲਿੱਬੜੀ ਹੋਈ ਮੇਰੀ ਨਵੀਂ ਨਕੋਰ ਪੈਂਟ। ਸਾਰਾ ਕਿਚਨ ਸਟਾਫ਼ ਮੇਰੇ 'ਤੇ ਹੱਸਣ ਲੱਗਾ। ਮੇਰੀ ਬੜੀ ਬੁਰੀ ਹਾਲਤ। ਰੋਣ ਹੱਕਾ ਹੋਇਆ ਸੋਚੀ ਜਾ ਰਿਹਾ ਸਾਂ ਕਿ ਕਦੋਂ ਛੁੱਟੀ ਹੋਵੇ ਤੇ ਕਦੋਂ ਕਦੋਂ ਕਦਾਈ ਵਾਲੀ ਗੱਡੀ ਫੜ ਬਟਾਲੇ ਭੱਜ ਕੇ ਮਾਂ ਦੀ ਬੁੱਕਲ ਵਿੱਚ ਵੜ ਜਾਵਾਂ। ਇਹ ਸਭ ਕੁਝ ਸੋਚ ਹੀ ਰਿਹਾ ਸਾਂ ਕਿ ਕਿਸੇ ਨੇ ਮੋਢੇ 'ਤੇ ਆਣ ਹੱਥ ਰੱਖਿਆ। ਹੱਥ ਕਾਹਦਾ, ਇੰਜ ਲੱਗਾ ਕਿਸੇ ਨੇ ਤਪਦੀ ਦੁਪਹਿਰ ਸਿਰ 'ਤੇ ਛਤਰੀ ਤਾਣ ਦਿੱਤੀ ਹੋਵੇ। ਉਹ ਲੇਜ਼ਲੀ ਨਾਮ ਦਾ ਕਿਚਨ ਸੁਪਰਵਾਈਜ਼ਰ ਸੀ। ਆਖਣ ਲੱਗਾ, ਪੁੱਤ ਘਬਰਾਈਂ ਨਾ, ਇਹ ਜੋ ਕੁਝ ਤੇਰੇ ਨਾਲ ਹੋ ਰਿਹਾ ਇਹ ਪਹਿਲੀ ਵਾਰ ਤਕਰੀਬਨ ਹਰੇਕ ਨਾਲ ਹੀ ਹੁੰਦਾ ਏ। ਦਿਲ ਨਾ ਛੱਡੀਂ, ਮੈਂ ਤੇਰੇ ਨਾਲ ਹਾਂ। ਨਾਲ ਹੀ ਬਾਕੀਆਂ ਨੂੰ ਸੰਬੋਧਨ ਹੁੰਦਾ ਆਖਣ ਲੱਗਾ ਕਿ ਖਬਰਦਾਰ ਜੇ ਕਿਸੇ ਨੇ ਇਸ ਨੂੰ ਤੰਗ ਕੀਤਾ ਤਾਂ। ਇਹ ਮੇਰਾ ਦੋਸਤ ਵੀ ਹੈ ਤੇ ਪੁੱਤ ਵੀ। ਮੇਰੇ ਮਰਦੇ ਹੋਏ ਵਿੱਚ ਜਾਨ ਪੈ ਗਈ। ਮੂੰਹ ਅੱਡੀ ਦੈਂਤਾਂ ਦੇ ਐਨ ਵਿਚਕਾਰ ਜਿਵੇਂ ਰੱਬ ਆ ਗਿਆ ਹੋਵੇ। ਮੁੜ ਕੇ ਉਸੇ ਲੇਜ਼ਲੀ ਅੰਕਲ ਨੇ 3 ਮਹੀਨੇ ਦੀ ਪ੍ਰੋਬੇਸ਼ਨ ਦੌਰਾਨ ਮੇਰੀ ਢਾਲ ਬਣ ਕੇ ਰਾਖੀ ਕੀਤੀ। ਪ੍ਰੋਬੇਸ਼ਨ ਦੇ ਆਖਰੀ ਦਿਨ ਮੈਂ ਕੋਲ ਗਿਆ ਤੇ ਆਖ ਕੇ, ਅੰਕਲ, ਤੇਰੀਆਂ ਕੀਤੀਆਂ ਮਿਹਰਬਾਨੀਆਂ ਦਾ ਮੁੱਲ ਕਿੱਦਾਂ ਮੋੜਾਂਗਾ? ਥਾਪੀ ਦਿੱਤੀ ਤੇ ਆਖਣ ਲੱਗਾ ਕਿ ਵੇਲਾ ਆਵੇਗਾ, ਜ਼ਰੂਰ ਮੋੜ ਦੇਵੀਂ। ਫਿਰ ਇਸ ਤੋਂ ਪਹਿਲਾਂ ਕਿ ਉਹ ਵੇਲਾ ਆਉਂਦਾ, ਇੱਕ ਦਿਨ ਹਾਰਟ ਅਟੈਕ ਨਾਲ ਚੜ੍ਹਾਈ ਕਰ ਗਿਆ। ਇੰਨੇ ਨੂੰ ਲਾਈਨ ਵਿੱਚ ਖਲੋਤੇ ਨੂੰ ਪਿੱਛੋਂ ਉੱਚੀ ਸਾਰੀ ਪਈ ਇੱਕ ਆਵਾਜ਼ ਨੇ ਲੇਸਲੀ ਅੰਕਲ ਵੇਲੇ ਦੀਆਂ ਸੋਚਾਂ ਦੀ ਲੜੀ ਤੋੜ ਦਿੱਤੀ। ਪਿੱਛੇ ਖਲੋਤਾ ਗੋਰਾ ਆਖ ਰਿਹਾ ਸੀ, ਟਾਈਮ ਕਿਉਂ ਲੱਗ ਰਿਹਾ ਹੈ? ਮੈਂ ਆਪ ਮੁਹਾਰੇ ਹੀ ਆਖ ਉੱਠਿਆ ਕਿ ਦੋਸਤਾ, ਥੋੜ੍ਹਾ ਹੌਸਲਾ ਤੇ ਸਬਰ ਰੱਖ। ਨਵੀਂ ਕੁੜੀ ਏ ਤੇ ਉੱਤੋਂ ਵਿਚਾਰੀ ਦੀ ਜੌਬ ਦਾ ਪਹਿਲਾ ਦਿਨ ਹੈ। ਤੈਨੂੰ ਦੱਸਣ ਦੀ ਲੋੜ ਨਹੀਂ ਕਿ ਬੰਦੇ ਦੀ ਨੌਕਰੀ 'ਤੇ ਪਹਿਲਾ ਦਿਨ ਕਿੱਦਾਂ ਲੰਘਦਾ ਏ।
ਹੁਣ ਪਿੱਛੇ ਰੌਲਾ ਪਾਉਂਦੇ ਗੋਰੇ ਦੇ ਮੁੱਖ 'ਤੇ ਪਛਤਾਵੇ ਅਤੇ ਹਮਦਰਦੀ ਅਤੇ ਉਸ ਕੁੜੀ ਦੀਆਂ ਅੱਖਾਂ ਵਿੱਚ ਧੰਨਵਾਦ ਵਾਲੇ ਡੂੰਘੇ ਜਿਹੇ ਅਹਿਸਾਸ ਸਨ। ਤੇ ਘੜੀ ਕੁ ਮਗਰੋਂ ਸੌਦੇ ਵਾਲੇ ਝੋਲੇ ਚੁੱਕੀ ਬਾਹਰ ਨੂੰ ਜਾਂਦੇ ਹੋਇਆਂ ਮੈਂ ਆਪਣੇ ਆਪ ਵਿੱਚ ਕਾਫ਼ੀ ਹਲਕਾ-ਫੁਲਕਾ ਮਹਿਸੂਸ ਕਰ ਰਿਹਾ ਸਾਂ। ਸ਼ਾਇਦ ਅੱਜ ਕਈ ਵਰ੍ਹੇ ਪਹਿਲਾਂ ਲੇਜ਼ਲੀ ਅੰਕਲ ਵੱਲੋਂ ਚੜ੍ਹਾਏ ਹੋਏ ਇੱਕ ਵੱਡੇ ਸਾਰੇ ਕਰਜ਼ੇ ਦੀ ਪਹਿਲੀ ਕਿਸ਼ਤ ਜ਼ਰੂਰ ਮੋੜ ਆਇਆ ਸਾਂ। ਸੋ ਦੋਸਤੋ, ਹੋ ਸਕਦਾ ਇੱਦਾਂ ਦੇ ਕਈ ਕਰਜ਼ੇ ਤੁਹਾਡੇ ਸਿਰ ਵੀ ਜ਼ਰੂਰ ਚੜ੍ਹੇ ਹੋਣ। ਸੋ ਵਹੀ ਖਾਤੇ ਹਮੇਸ਼ਾ ਤਿਆਰ ਬਰ ਤਿਆਰ ਰੱਖਿਆ ਕਰੋ ਕਿ ਪਤਾ ਕਦੋਂ ਪਿਛਲੇ ਹਿਸਾਬ ਕਿਤਾਬ ਚੁਕਾਉਣ ਦਾ ਮੌਕਾ ਮਿਲ ਜਾਵੇ।